ਸ਼ਰੇਆਮ ਫਿਰਦੇ ਰਹਿੰਦੇ ਤੇ ਹੋਰ ਦਾਤ ਦੂਤ ਲੈ ਕੇ ਸ਼ਰੇਆਮ ਵੱਢ ਟੁੱਕ ਕਰਦੇ ਫਿਰਦੇ ਰਹਿੰਦੇ ਤੇ ਲੜਾਈ ਝਗੜੇ ਬਹੁਤ ਕਰਦੇ।
ਅੱਜ ਅਸੀਂ ਸੀਰਤ ਹਸਪਤਾਲ ਅਤੇ ਨਸ਼ਾ ਛੁਡਾਊ ਕੇਂਦਰ ਰੂਪਨਗਰ ਦੇ ਸਾਹਮਣੇ ਖੜ੍ਹੇ ਹਾਂ। ਅੱਜ ਇਸ ਨੂੰ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸੀਲ ਕੀਤਾ ਜਾ ਰਿਹਾ ਹੈ ਤੇ ਇਸ ਨੂੰ ਐਸਡੀਐਮ ਰੂਪਨਗਰ ਸਚਿਨ ਪਾਠਕ ਅਤੇ ਉਹਨਾਂ ਦੀ ਟੀਮ ਸੀਲ ਕਰਨ ਲਈ ਇੱਥੇ ਪੁੱਜੇ ਹਾਂ ਤੇ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਨੂੰ ਕਿਉਂ ਸੀਲ ਕੀਤਾ ਜਾ ਰਿਹਾ ਹੈ।
ਹਾਂਜੀ, ਅੱਜ ਮਾਣਯੋਗ ਡਾਇਰੈਕਟਰ ਹੈਲਥ ਸਰਵਿਸਿਜ਼ ਪੰਜਾਬ ਜੀ ਦੇ ਹੁਕਮਾਂ ਦੇ ਤਹਿਤ ਅਤੇ ਮਾਣਯੋਗ ਡੀਸੀ ਸਾਹਿਬ ਜੀ ਦੇ ਹੁਕਮਾਂ ਦੇ ਤਹਿਤ ਅਸੀਂ ਸੀਰਤ ਹਸਪੀਟਲ ਰੂਪਨਗਰ ਨੂੰ ਸੀਲ ਕੀਤਾ ਹੈ ਵਿਦ ਇਮੀਡੀਏਟ ਇਫੈਕਟ। ਅਸੀਂ ਇਹਨਾਂ ਦੇ ਸਾਰੇ ਸਟਾਕ ਰਜਿਸਟਰਸ ਆਪਣੀ ਕਸਟਡੀ ਵਿੱਚ ਲੈ ਲਏ ਨੇ ਤੇ ਜਿੰਨੀਆਂ ਇਹਨਾਂ ਦੀ ਮੈਡੀਸਿਨਸ ਨੇ, ਉਹ ਇੱਥੇ ਅੰਦਰ ਸਟੀਲ ਅਲਮੀਰਾਜ਼ ਨੇ, ਉਹਨਾਂ 'ਚ ਡਬਲ ਲੌਕਿੰਗ ਕਰਕੇ ਉਹਦੀ ਜਿਹੜੀ ਚਾਬੀਆਂ ਨੇ, ਉਹ ਸਾਡੇ ਹੈਲਥ ਡਿਪਾਰਟਮੈਂਟ ਨੇ ਆਪਣੀ ਕਸਟਡੀ ਵਿੱਚ ਲੈ ਲਈਆਂ ਨੇ। ਇਹਨਾਂ ਦਾ ਜਿਹੜਾ ਸੀਸੀਟੀਵੀ ਐਕਸੈਸ ਹੈ, ਉਹ ਸਾਡੇ ਪੁਲਿਸ ਡਿਪਾਰਟਮੈਂਟ ਨੂੰ ਤੇ ਸਾਡੇ ਹੈਲਥ ਡਿਪਾਰਟਮੈਂਟ ਦੋਨਾਂ ਨੂੰ ਮਿਲ ਜਾਏਗਾ। ਤੇ ਲਾਰਜਲੀ ਜਿਹੜਾ ਹੈ ਇਹ on account of an FIR dated 31/12/2024, ਜਿਹੜੀ ਇਹਨਾਂ ਦੇ ਓਨਰ ਸੀਗੇ, ਜਿਨ੍ਹਾਂ ਨੇ 22 ਹੋਰ ਸੈਂਟਰਸ ਨੇ ਪੂਰੇ ਪੰਜਾਬ ਦੇ ਵਿੱਚ, ਉਹ ਸਾਰੇ ਅੱਜ ਸਿਲਸਿਲੇਵਾਰ ਤਰੀਕੇ ਨਾਲ ਬੰਦ ਕੀਤੇ ਜਾ ਰਹੇ ਨੇ ਪੂਰੇ ਪੰਜਾਬ ਦੇ ਵਿੱਚ। ਤੇ ਰੂਪਨਗਰ ਦਾ ਸੈਂਟਰ ਜਿਹੜਾ ਹੈ, ਤੁਸੀਂ ਦੇਖ ਸਕਦੇ ਹੋ, ਸਾਡੀ ਟੀਮ ਇਹਨੂੰ ਸੀਲ ਕਰਨ ਲੱਗੀ ਹੋਈ ਹੈ।
ਸਰ, ਇੱਥੇ ਕੋਈ ਮਰੀਜ਼ ਵੀ ਸੀ ਜਦੋਂ ਤੁਸੀਂ ਚੈਕਿੰਗ ਕਰਨ ਆਏ, ਜਿਹੜੇ ਮਰੀਜ਼ ਸੀ ਇੱਥੇ?
ਨਹੀਂ, ਐਜ਼ ਸੱਚ ਕੋਈ ਮਰੀਜ਼ ਨਹੀਂ ਸੀਗੇ। ਤੇ ਸਾਡੀ ਸਾਰਿਆਂ ਨੂੰ, ਜਿੰਨੇ ਵੀ ਮਰੀਜ਼ ਜਿਹੜੇ ਉਰੋਂ ਇਲਾਜ ਕਰਾ ਰਹੇ ਸੀ, ਉਹਨਾਂ ਨੂੰ ਸਾਡੀ ਬੇਨਤੀ ਹੈ ਕਿ ਸੀਰਤ ਹਸਪੀਟਲ ਰੂਪਨਗਰ ਦਾ ਤਤਕਾਲੀਨ ਪ੍ਰਭਾਵ ਨਾਲ ਲਾਇਸੈਂਸ ਸਸਪੈਂਡ ਕਰ ਦਿੱਤਾ ਗਿਆ ਹੈ ਤੇ ਜਿੰਨੇ ਵੀ ਮਰੀਜ਼ ਨੇ, ਉਹ ਆਪਣੇ ਇਲਾਜ ਦੇ ਲਈ ਜਿਹੜਾ ਹੈ ਸਰਕਾਰੀ ਹਸਪੀਟਲ ਸਾਡੇ ਉੱਥੇ ਜਾ ਸਕਦੇ ਨੇ। ਉੱਥੇ ਉਹਨਾਂ ਦਾ ਅਸੀਂ ਹਰ ਸੰਭਵ ਇਲਾਜ ਕਰਾਂਗੇ। ਸਾਡੇ ਐਸਐਮਓ ਸਾਹਿਬ ਇਸ ਪੂਰੀ ਪ੍ਰੋਸੈਸ ਨੂੰ ਪਰਸਨਲੀ ਮੋਨੀਟਰ ਕਰ ਰਹੇ ਨੇ ਤੇ ਸਾਡੇ ਨਾਲ ਕੀ ਕਹਿੰਦੇ ਹੁੰਦੇ ਆ, ਸਿਟੀਜ਼ਨਸ ਦਾ ਜਿਹੜਾ ਕੋਆਪਰੇਸ਼ਨ ਆ, ਉਹ ਕਾਫੀ ਅੱਛਾ ਰਿਹਾ। ਸਿਟੀਜ਼ਨਸ ਦੀਆਂ ਰੈਪੀਟੇਟਿਵ ਕੰਪਲੇਂਟਸ ਵੀ ਸੀਗੀਆਂ, ਤਾਂ I hope ਜਿਹੜੀ ਪ੍ਰੋਬਲਮ ਆ, ਉਹ ਲਾਰਜਲੀ ਸੋਲਵ ਹੋਏਗੀ। ਮੇਰੀ ਜਿੰਨੇ ਵੀ ਲੋਕ ਜਿਹੜੇ ਇਸ ਨਸ਼ਾ ਛੁਡਾਊ ਕੇਂਦਰ ਤੋਂ ਆਪਣਾ ਇਲਾਜ ਕਰਾ ਰਹੇ ਸੀ, ਉਹਨਾਂ ਨੂੰ ਰਿਕੁਐਸਟ ਹੈ ਕਿ ਉਹ ਬਾਰ-ਬਾਰ ਇਹਦੇ ਆਲੇ ਦੁਆਲੇ ਚੱਕਰ ਨਾ ਕੱਢਣ, ਕਿਉਂਕਿ ਸਾਡੇ ਪੁਲਿਸ ਟੀਮ ਜਿਹੜੀਆਂ ਨੇ, ਉਹ ਇਹਨੂੰ ਰੂਟੀਨਲੀ ਗਸ਼ਤ ਕਰਨਗੀਆਂ ਤੇ ਕਿਸੇ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲੈਣਾ ਪੈ ਸਕਦਾ ਹੈ ਇਨ ਕੇਸ ਉਹ ਬਾਰ-ਬਾਰ ਕਿਸੇ ਤਰ੍ਹਾਂ ਦਾ ਲਾਅ ਐਂਡ ਆਰਡਰ ਨੂੰ ਪ੍ਰੋਬਲਮ ਕਾਜ਼ ਕਰਨ ਜਾਂ ਮਿਸਕ੍ਰੀਐਂਟਸ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਕਾਜ਼ ਕਰਨ।
ਹਾਂਜੀ ਸਰ, ਕੀ ਨਾਂ ਤੁਹਾਡਾ ਤੇ ਅੱਜ ਜਿਹੜਾ ਸੀਲ ਹੋ ਰਿਹਾ ਹਸਪੀਟਲ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਸਵੰਤ ਸਿੰਘ ਲੰਬੜਦਾਰ। ਅਸੀਂ ਇੱਥੇ ਸਾਡੀ ਜਿਹੜੀ ਆਰਸੀ ਨਗਰ ਰਿਹਾਇਸ਼ ਹੈ, ਅਸੀਂ 20 ਸਾਲ ਹੋ ਰਹਿੰਦੇ, ਜਦੋਂ ਕਿ ਹੁਣ ਤੋਂ 3-4 ਸਾਲ ਤੋਂ ਖੁੱਲ੍ਹਿਆ। ਇੱਥੇ ਬਹੁਤ ਜ਼ਿਆਦਾ ਨਸ਼ੇੜੀ ਦਵਾਈਆਂ ਲੈਣ ਆਉਂਦੇ ਆ। ਇੱਥੇ ਇਲਾਕੇ ਦੀਆਂ ਕੁੜੀਆਂ, ਸਕੂਲਾਂ ਦੇ ਬੱਚੇ, ਨਾਲ ਰੋਇੰਗ ਕਲੱਬ ਆ, ਜਿਹੜੇ ਕਿ ਇੱਥੇ ਆਉਂਦੇ ਆ। ਹੋਰ ਆਉਂਦੇ, ਬਹੁਤ ਬੁਰਾ ਹਾਲ ਹੈ। ਅਸੀਂ ਪਹਿਲਾਂ ਵੀ ਕੰਪਲੇਂਟਾਂ ਕਰੀਆਂ ਸੀ, ਪਰ ਹੁਣ ਅਸੀਂ ਫਿਰ ਵੀ ਪ੍ਰਸ਼ਾਸਨ ਦਾ ਧੰਨਵਾਦ ਕਰਦੇ ਕਿ ਇਹਨਾਂ ਨੇ ਇਹਨੂੰ ਸੀਲ ਕਰ ਦਿੱਤਾ।